ਇੱਧਰਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਆ, ਇਹ ਰੁੱਖਾਂ ਦੇ ਨਾਲ ਪਾਣੀ ਟੱਚ ਕਰਦਾ ਪਿਆ ਵਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ, ਕੋਈ ਨਾਉ।
ਇੱਧਰ ਸਰੋਵਰ ਹਾਲ ਬਣਿਆ ਹੋਇਆ ਵਾ ਤੇ ਪਾਣੀ ਦੇ ਵਿੱਚ ਸਾਰਾ ਡੁੱਬ ਚੁੱਕਿਆ ਵਾ। ਇੱਧਰਲੀ ਸਾਈਡ ਤੋਂ ਬੂਟੀ ਬਹੁਤ ਆ ਰਹੀ ਆ ਰੁੜ ਕੇ। ਦੋਸਤੋ, ਅੱਜ ਆਪਾਂ ਆਏ ਸੀਗੇ Sultanpur Lodhi, ਬਾਬਾ ਸੀਚੇਵਾਲ ਜੀ ਦੀ ਇੱਧਰ ਵਹੀਂ ਪੈਂਦੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਆ ਪਾਣੀ ਦਾ ਲੈਵਲ ਕਿੰਨਾ ਵੱਧ ਗਿਆ ਬਾਰਿਸ਼ ਪੈਣ ਦੇ ਨਾਲ, ਤੇ ਬਿਲਕੁਲ ਟੱਚ ਕਰ ਰਿਹਾ ਵਾ ਨਾਲ। ਨਹੀਂ ਨਹੀਂ, ਇੱਧਰਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਆ, ਇਹ ਰੁੱਖਾਂ ਦੇ ਨਾਲ ਪਾਣੀ ਟੱਚ ਕਰਦਾ ਪਿਆ ਵਾ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਪਾਣੀ ਵਹੀਂ ਦਾ ਕਿੰਨਾ ਜ਼ਿਆਦਾ ਵਧਿਆ ਹੋਇਆ ਵਾ। ਤੇ ਹੁਣ ਵੀ ਬਾਰਿਸ਼ ਹੋ ਰਹੀ ਆ ਲਗਾਤਾਰ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ, ਕੋਈ ਨਾਉ ਨਾ ਜਾਣੈ ਮੇਰਾ, ਕੋਈ ਬਿਨ ਬੋਲੇ ਸਭ ਕਿਛ ਜਾਣਦਾ, ਬਿਨ ਬੋਲਿਆ ਸਭ ਕਿਛ ਜਾਣਦਾ।
ਇੱਧਰ ਸਰੋਵਰ ਹਾਲ ਬਣਿਆ ਹੋਇਆ ਵਾ ਤੇ ਪਾਣੀ ਦੇ ਵਿੱਚ ਸਾਰਾ ਡੁੱਬ ਚੁੱਕਿਆ ਵਾ ਤੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਿਆ ਹੋਇਆ ਵਾ। ਤੇ ਹੁਣ ਵੀ ਥੋੜ੍ਹੀ ਥੋੜ੍ਹੀ ਬਾਰਿਸ਼ ਹੁੰਦੀ ਪਈ ਆ। ਤੇ ਆ ਜਿਹੜੀਆਂ ਪੌੜੀਆਂ ਬਣੀਆਂ ਹੋਈਆਂ, ਇਹਦੇ ਥੱਲੇ ਚਾਰ ਪੰਜ ਪੌੜੀਆਂ ਹੋਰ ਹੋਣੀਆਂ ਵਾ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਪਾਣੀ ਕਿੰਨਾ ਜ਼ਿਆਦਾ ਉੱਪਰ ਆ ਗਿਆ ਵਾ।
ਇੱਧਰਲੀ ਸਾਈਡ ਤੋਂ ਬੂਟੀ ਬਹੁਤ ਆ ਰਹੀ ਆ ਰੁੜ ਕੇ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਆ ਪਾਣੀ ਕਾਫੀ ਅੱਗੇ ਤੱਕ ਚੱਲ ਗਿਆ ਵਾ। ਜਿਹੜੇ ਪਰਲੀ ਸਾਈਡ ਇਹ ਦੁਕਾਨਾਂ ਬਣੀਆਂ ਹੋਈਆਂ, ਉਧਰਲੀ ਸਾਈਡ ਤੱਕ ਟੱਚ ਹੁੰਦਾ ਪਿਆ ਵਾ। ਦੋਸਤੋ, ਆਪਾਂ ਹੁਣ ਦੂਜੀ ਸਾਈਡ ਆਏ ਸੀਗੇ ਤੇ ਇੱਧਰ ਤੁਸੀਂ ਦੇਖ ਸਕਦੇ ਪਾਣੀ ਦਾ ਲੈਵਲ ਕਿੰਨਾ ਵਧਿਆ ਹੋਇਆ ਵਾ ਤੇ ਪਾਣੀ ਪਰਲੀ ਸਾਈਡ ਜਾ ਚੁੱਕਿਆ ਵਾ ਤੇ ਵਹੀਂ ਸਾਰੀ ਭਰ ਚੁੱਕੀ ਆ ਉੱਪਰ ਤੱਕ। ਇੱਧਰਲੀ ਸਾਈਡ ਪਹਿਲਾਂ ਪੁਲ ਬਣਿਆ ਹੋਇਆ ਸੀਗਾ ਤੇ ਪਾਣੀ ਦਾ ਲੈਵਲ ਵਧਣ ਕਰਕੇ ਪੁਲ ਨੂੰ ਬੰਦ ਕਰ ਦਿੱਤਾ ਵਾ ਤੇ ਇੱਧਰੋਂ ਰਸਤਾ ਬੰਦ ਕੀਤਾ ਹੋਇਆ ਵਾ। ਤੇ ਪਾਣੀ ਦੇਖੋ ਤੁਸੀਂ ਕਿੰਨਾ ਜ਼ਿਆਦਾ ਵੱਧ ਚੁੱਕਿਆ ਵਾ, ਬਿਲਕੁਲ ਨਾਲ ਟੱਚ ਕਰਦਾ ਪਿਆ ਵਾ। ਤੇ ਅੱਜ ਵੀ ਸਵੇਰ ਦੀ ਬਾਰਿਸ਼ ਬਹੁਤ ਜ਼ਿਆਦਾ ਹੋਈ ਆ।